ਸੰਤ ਗੁਰਕਿਰਪਾਲ ਸਿੰਘ ਜੀ ਹੁਣ ਚੋਲਾ ਬਦਲ ਗਏ। ਉਹਨਾਂ ਦੇ ਪਰਿਵਾਰ ਚੋਂ ਮੈਨੂੰ ਬਚਨ ਸੁਣਾਇਆ। ਉਹਨਾਂ ਨੇ ਦੱਸਿਆ ਵੀ ਜਦੋਂ ਸੰਤ ਗੁਰਕਿਰਪਾਲ ਸਿੰਘ ਜੀ ਸਰੀਰ ਵਿੱਚ ਸੀ, 8 ਘੰਟੇ ਉਹਨਾਂ ਦਾ ਸੁਖਮਨੀ ਸਾਹਿਬ ਦਾ ਨੇਮ ਸੀ, 8 ਘੰਟੇ ਸਿਮਰਨ ਦਾ ਪਹਿਰਾ ਸੀ, 4 ਘੰਟੇ ਆਰਾਮ ਸੀ ਤੇ 4 ਘੰਟੇ ਸਾਧ ਸੰਗਤ ਜੀ ਸੰਗਤ ਨੂੰ ਦੇਣੇ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਗ੍ਰਸਤੀ ਸੀ, ਸਾਦਗੀ ਬੜੀ ਸੀ, ਬਹੁਤੀ ਲਗਜ਼ਰੀ ਲਾਈਫ ਨਾ ਰੱਖੋ। ਸਾਦਗੀ ਦਾ ਮੁੱਢ ਜਿਹੜਾ ਬੜਾ ਡੂੰਘਾ। ਸੰਤ ਗੁਰਕਿਰਪਾਲ ਸਿੰਘ ਜੀ ਦੇ ਦਰਸ਼ਨ ਮੈਂ ਵੀ ਕੀਤੇ ਉਹਨਾਂ ਦੇ। ਮੈਂ ਖੁਦ ਵੇਖਿਆ ਵੀ ਕਈ ਵਾਰੀ ਇੱਕ ਜੁੱਤੀ ਹੋਰ ਤੇ ਇੱਕ ਹੋਰ ਵੀ ਪੈ ਜਾਣੀ ਹੈ ਜੀ। ਮੈਨੂੰ ਕਹਿੰਦੇ ਚੱਲ ਕੋਈ ਨਹੀਂ ਗੁਰਕਿਰਪਾਲ ਸਿੰਘ, ਜਿੰਨਾ ਚਿਰ ਪਈ ਰਹੇਗੀ ਮਨ ਨੀਵਾਂ ਰਹੇਗਾ, ਵੀ ਜਿਹੜਾ ਵੇਖੇਗਾ ਵੀ ਲਓ ਜੁੱਤੀ ਵੀ ਨਹੀਂ ਇੱਕੋ ਜਿਹੀ ਲੱਭੀ ਇਹਨਾਂ ਨੂੰ, ਮਤਲਬ ਸਭ ਕੁਝ ਹੈਗਾ। ਇਹਨੂੰ ਮੈਂ ਇਹਨੂੰ ਮਾਰਨ ਲਈ ਆਖੋ ਸਤਿਨਾਮ। ਕਈ ਵਾਰੀ ਨੰਗੇ ਪੈਰੀ ਵੀ। ਇਸੇ ਤਰ੍ਹਾਂ ਤੁਸੀਂ ਵੇਖੋ ਸੰਤ ਭੂਰੀ ਵਾਲੇ ਟਕਸਾਲ ਵਿੱਚ ਵੀ ਸਾਦਗੀ ਬੜੀ। ਜਿਹੜੇ ਬਾਬਾ ਕਸ਼ਮੀਰ ਸਿੰਘ ਜੀ ਦੇ ਥੱਲੇ ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸੁੱਖਾ ਜੀ, ਕਰੀ ਗੱਲ 5-7 ਸਾਲਾਂ ਦੀ ਹੈ, 7-8 ਸਾਲਾਂ ਦੀ ਗੱਲ ਹੈ। ਤੇ ਇਧਰੋਂ ਤਰਨ ਤਾਰਨ ਰੋਡ ਤੋਂ ਆਣ ਡੇ ਤੇ ਮੈਂ ਕਿਹਾ ਤੁਸੀਂ ਪੈਦਲ ਆਣ ਡੇ ਨੰਗੇ ਪੈਰੀ? ਮੇਰੇ ਕੋਲ ਸਕੂਟਰੀ ਸੀ, ਮੈਂ ਆਪ ਸਕੂਟਰੀ ਚਲਾ ਰਿਹਾ। ਤੇ ਮੈਂ ਕਿਹਾ ਜੀ ਬੈਠੋ ਮੈਂ ਛੱਡ ਆਵਾਂ। ਉਸੇ ਵੇਲੇ ਵੀ ਕੋਈ ਅੰਦਰ ਉਹ ਨਹੀਂ ਵੀ ਲੈਵਲ ਨਹੀਂ ਲਿਆ ਹੋਇਆ। ਕਈ ਵਾਰੀ ਬੰਦੇ ਲੈਵਲ ਲੈ ਛੱਡਦੇ, ਹੋ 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 ਹੋ, ਮੈਂ ਸਕੂਟਰੀ ਤੇ ਬੈਠਾ, ਆਖੋ ਸਤਿਨਾਮ। ਲੈਵਲ ਨਾ ਲਓ। ਜਿਹੜਾ ਵੀ ਲੈਵਲ ਲੈਂਦਾ ਉਹ ਅੱਜ ਵੀ ਡੁੱਬਾ, ਕੱਲ੍ਹ ਵੀ ਡੁੱਬਾ। ਲੈਵਲ ਨਾ ਲਓ। ਸਾਦਗੀ ਦੀਆਂ ਨੀਹਾਂ ਬਹੁਤ ਡੂੰਘੀਆਂ।